ਓਏ ਬੱਲਿਓ ਕੀ ਹਾਲ ਚਾਲ ਆਦਾ ਸੋਡਾ ਸਾਰਿਆਂ ਦਾ ਠੀਕ ਠਾਕ ਹੋਣ ਤੱਕ ਨੇ ਪਹਿਲਾਂ ਤਾਂ ਮੈਂ ਜਿਹੜੀ ਵੀਡੀਓ ਨੂੰ AI ਦੀ ਵੀਡੀਓ ਕਹੀ ਜਾਂਦੇ ਆ ਜਾਂ ਕਈ ਕੱਛਾਂ ਵਜਾਉਂਦੇ ਆ ਅਖੇ ਜੀ ਪਰਚਾ ਹੋ ਗਿਆ ਉਹ ਭਰਾਵੋ ਮੈਂ ਇੰਡੀਆ ਤੋਂ ਫਰੀਦਕੋਟ ਜੇਲ੍ਹ ਤੋੜ ਕੇ ਆਇਆ ਹੋਇਆ ਤਿੰਨ ਚਾਰ ਪਰਚੇ ਪਹਿਲਾਂ ਵੀ ਆ ਕੈਨੇਡੀਅਨ ਸਿਟੀ ਜਾਣਾ 20 ਸਾਲਾਂ ਦਾ ਤੇ ਕੈਨੇਡਾ ਸਰਕਾਰ ਆਪ ਦਾ ਸਿਟੀਜ਼ਨ ਜਿੱਥੇ ਮਰਜੀ ਬੈਠਾ ਹੋਵੇ ਜਾਇਫਾਂ ਸੀ ਜਿਵੇਂ ਜਹਾ ਹੋਈ ਹੋਵੇ ਜੋ ਜਮਾਨਤ ਤੇ ਆ ਚੱਕ ਲਿਆਉਂਦੀ ਆ ਮੁੜ ਕੇ سپੁਰਦਗੀ ਨਹੀਂ ਦਿੰਦੇ سپੁਰਦਗੀ ਕਿੰਨਾ ਕੇਸਾਂ 'ਚ ਹੁੰਦੀ ਆ ਜੇ ਤੁਸੀਂ ਕੋਈ ਸਰਕਾਰ ਨਾਲ ਬਹੁਤ ਵੱਡਾ ਗਵਨ ਕੀਤਾ ਜਾਂ ਤੁਸੀਂ ਕੋਈ ਆਪਦੇ ਪਰਿਵਾਰ ਦਾ ਮੈਂਬਰ ਕਤਲ ਕੀਤਾ ਜਾਂ ਕਿਸੇ ਦਾ ਬੰਦਾ ਹੈ ਬੁਰਚਲੀ ਕਤਲ ਕੀਤਾ ਜਿਵੇਂ ਉਹ ਜੱਸੀ ਮਿੱਠੂ ਕੇਸ ਸੀਗਾ ਉਹਨਾਂ ਕੇਸਾਂ 'ਚ ਹੁੰਦੀ ਆ ਨਾ ਕਿ ਵੀ ਕਿਸੇ ਨੇ ਵੀਡੀਓ ਬਣਾਤੀ ਜਾਂ ਲੀਕ ਕਰਤੀ ਉਹ ਤੇ سپੁਰਦਗੀ ਹੋ ਜਾਂਦੀ ਆ ਦੂਜੀ ਗੱਲ ਕਿਸੇ AI ਤੇ ਜਾ ਕੇ ਫੋਟੋ ਪਾ ਕੇ ਪੁੱਛ ਲੋ ਸਕਰੀਨ ਸ਼ਾਟ ਲੈ ਲੋ ਵੀਡੀਓ ਚ ਸਕਰੀਨ ਸ਼ਾਟ ਖਿੱਚੋ ਵੀਡੀਓ ਤੇ ਪਾ ਕੇ ਕਿਸੇ ਵੀ AI ਤੋਂ ChatGPT ਆ Grok ਆ ਕਿਤੇ ਜਾ ਕੇ ਪੁੱਛ ਲੋ ਵੀ ਵੀਡੀਓ ਨਕਲੀ ਆ ਕਿ ਅਸਲੀ ਆ ਇਹ ਫੋਟੋ ਅਸਲੀ ਆ ਕਿ ਨਕਲੀ ਆ AI ਨੇ ਬਣਾਈ ਆ ਕਿ ਨਹੀਂ ਬਣਾਈ ਨੰਬਰ 2 ਇੰਡੀਆ ਸਵੇਰੇ ਤੁਹਾਡੇ ਸੰਡੇ ਦੇ ਮਾਰਨਿੰਗ ਤਿਆਰ ਰਹੋ ਨਹੀਂ ਤੁਹਾਡੇ ਸ਼ੈਟਰਡੇ ਦੀ ਈਵਨਿੰਗ ਮੇਰੀ ਸ਼ੈਟਰਡੇ ਦੀ ਮਾਰਨਿੰਗ 11 ਵਜੇ ਲਾਈਵ ਤੁਹਾਡੀ ਰਸ਼ੀਨ ਭਾਬੀ ਨੂੰ ਥੋੜੇ ਸਾਹਮਣੇ ਕਰ ਦੂੰ ਨਾਲੇ ਸਵਾਲ ਪੁੱਛੂੰ ਵੀ ਆ ਬੰਦਾ ਕੌਣ ਹੈ ਆ ਬੰਦਾ ਕੌਣ ਹੈ ਲਾਲੇ ਬਾਰੇ ਵੀ ਇਹਦੇ ਬਾਰੇ ਵੀ ਕਿੰਨੇ ਵਾਰ ਮਿਲਿਓ ਕਦੋਂ ਮਿਲਿਓ ਸਾਰੇ ਸਵਾਲ ਪੁੱਛੂੰ ਫੇਰ ਕੋਈ ਕਹਿ ਦੇਵੇ ਆਈਆ ਅੱਠ ਵੀਡੀਓ ਨੇ ਇਹਦੀਆਂ ਅੱਠ ਉਹ ਵੀ ਅਲੱਗ ਅਲੱਗ ਤਿੰਨ ਵੀਡੀਓ ਨੇ ਇਹਨਾਂ ਦੇ ਬਾਪ ਦੀਆਂ ਦਿੱਲੀ ਵਾਲੇ ਦੀਆਂ ਕੇਜਰੀ ਵਾਲ ਦੀਆਂ ਤੇ ਜਿਹੜੇ ਕਹਿੰਦੇ ਨਾ ਸੌਦਾ ਕਰੂ ਇਹਨਾਂ ਦਾ ਹੀ ਇੱਕ ਪੰਜੀ ਨਹੀਂ ਲੈਂਦਾ ਇਹਨਾਂ ਤੋਂ ਇੱਕ ਪੰਜੀ ਇਹ ਮੈਨੂੰ ਕੀ ਦੇ ਦੇਣਗੇ ਹੋਰ ਬਥੇਰੇ ਬਟੇ ਨੇ ਸੌਦਾ ਕਰਨ ਨੂੰ ਉਹਨਾਂ ਨੂੰ ਹੀ ਦੇ ਦਾਂਗੇ ਅੱਛਾ ਕਈਆਂ ਤੇ ਬੜਾ ਦਰਦ ਹੁੰਦਾ ਪੰਜਾਬ ਕੌਰ ਜੋਰਾਮਾਨ ਔਖੇ ਜੀ ਗਰੀਬਾਂ ਦੀ ਗੱਲ ਕਰਦਾ ਗੱਲ ਹੀ ਕਰਦਾ ਕੀਤਾ ਕੀਆ ਹੁਣ ਤੱਕ ਗੱਲ ਤਾਂ ਬਥੇਰੇ ਕਰਦੇ ਨੇ ਸਾਨੂੰ ਪਤਾ ਤੁਹਾਡੇ ਪਿਤਾ ਜੀ ਬਹੁਤ ਟਾਈਮ ਤੋਂ ਲੰਬੇ ਸਮੇਂ ਤੋਂ ਇਹਨਾਂ ਦੇ ਵਰਕਰ ਨੇ ਭਾਈ ਠੀਕ ਆ ਤੁਹਾਡਾ ਹੋਊਗਾ ਲੀਡਰ ਸਾਡਾ ਲੀਡਰ ਨਹੀਂ ਇਹ